ਹੁਣ ਝਾੜੂ ਲਾਈ ਜਾਂਦੀ ਆ, ਬਣੀ ਕੀ ਹੋਈ ਆ। ਹੁਣ ਇਹਨੂੰ ਮੈਂ ਕਵਾਂ ਕਿ ਨਾ ਕਵਾਂ? ਇੱਕ ਤੇ ਉਹ ਜਿਹੜੇ ਇਹਨੂੰ ਸੱਦ ਕੇ ਬਹਿ ਜਾਂਦੇ, ਆਪਣੀ ਦਰਾਣੀ ਲੈ ਆ, ਦਰਾਣੀ ਲੈ ਆ। ਦਰਾਣੀ ਤੋਂ ਦੱਸ ਚਾਰ ਪਾਉਣਾ ਉੱਥੇ, ਮੈਂ ਆ ਜਾਊਂਗੀ, ਇੰਨਾ ਥੋੜਾ ਵਾ। ਇਹਨਾਂ ਵੀ ਜਾਨ ਹੀ ਖਾਧੀ। ਇੱਥੇ ਝਾੜੂ ਹੀ ਇੱਥੇ ਝਾੜੂ ਹੀ ਲਾਈ ਜਾਣਾ ਵਾ, ਜਾਣਾ ਨਹੀਂ ਮੇਰੇ ਨਾਲ? ਉੱਤੋਂ ਤੇ ਅੱਧਾ ਦਿਨ ਆ ਗਿਆ, ਐਡੀ ਦੂਰ ਆ ਕਿਤੇ ਹੈ ਵੀ ਕਿਤੇ ਪੰਦਰਾਂ ਦਸ ਮਿੰਟਾਂ, ਪੰਜ ਤਿੰਨ ਘੰਟੇ ਲੱਗਦੇ ਰਾਹ 'ਚ।
ਦੀਦੀ, ਮੈਂ ਕਿਹਾ ਝਾੜੂ ਲਾ ਲਵਾਂ, ਝਾੜੂ ਫਿਰ ਬਾਅਦ ਚ ਕਿੱਦਾਂ ਗੰਦ ਪਿਆ ਰਹੂ ਘਰੇ।
ਤੇ ਤੈਨੂੰ ਨਹੀਂ ਸੀ ਪਤਾ ਵੀ ਅੱਜ ਜੇ ਮੇਰੇ ਨਾਲ ਜਾਣਾ ਹੀ ਉਦਾਂ ਤਾਂ ਤੂੰ ਮੇਰੇ ਨਾਲ ਤਿਆਰ ਹੋਈ ਫਿਰਦੀ ਹੈ, ਜੇ ਉਹਨਾਂ ਨੇ ਕਹਿ ਦਿੱਤਾ ਮਾੜਾ ਜਿਹਾ ਤੇ ਭੂਏ ਹੋਈ ਫਿਰਦੀ ਆ, ਤੇ ਜੇ- ਤੈਨੂੰ ਨਹੀਂ ਪਤਾ ਫਿਰ ਮੈਂ ਟਾਈਮ ਨਾਲ ਉੱਠ ਕੇ ਕੰਮ ਕਰ ਲਵਾਂ?
ਦੀਦੀ, ਮੈਂ ਦਸਾਂ ਪੰਜਾਂ ਮਿੰਟਾਂ 'ਚ ਝਾੜੂ ਲਾ ਕੇ ਆ ਗਈ ਬਸ।
ਛੇਤੀ ਕਰ ਲੈ ਛੇਤੀ, ਤੇ ਚੱਜ ਦਾ ਸੂਟ ਪਾਵੀਂ, ਸੋਹਣੀ ਬੜੀ ਬਣ ਕੇ ਜਾਵੀਂ। ਐਵੇਂ ਨਾ ਉੱਥੇ ਮੇਰੀਆਂ ਚਾਚੀਆਂ ਤਾਈਆਂ 'ਚ ਮੇਰਾ ਨੱਕ ਵਢਾ ਕੇ ਰੱਖਦੀ ਵੀ ਆਹ ਤੇਰੀ ਦਰਾਣੀ ਹੈ।
ਠੀਕ ਹੈ ਦੀਦੀ ਜੀ, ਸੋਹਣਾ ਹੀ ਪਾਉਂਗੀ।
ਹਾਂ, ਸੋਹਣਾ ਸੂਟ ਪਾਵੀਂ ਤੇ ਨਿਆਣੇ ਵੀ ਸੋਹਣਾ ਬੜਾ ਹੀ ਤਿਆਰ ਕਰੀ।
ਠੀਕ ਹੈ ਦੀਦੀ ਜੀ। ਜਲਦੀ ਜਲਦੀ ਝਾੜੂ ਲਾ ਲੈਂਦੀ ਹਾਂ, ਦੀਦੀ ਫੇਰ ਆ ਗਏ, ਉਹਨਾਂ ਮੈਨੂੰ ਫੇਰ ਗੁੱਸੇ ਹੋਣਾ ਵਾ ਤੇ ਤੇਰੇ ਕੋਲ ਅਜੇ ਤੱਕ ਕੰਮ ਹੀ ਨਹੀਂ ਹੋਇਆ। ਜਲਦੀ ਜਲਦੀ ਝਾੜੂ ਲਾ ਕੇ ਫਿਰ ਨਹਾ ਕੇ ਤੇ ਤਿਆਰ ਹੋ ਜਾਂਦੀ ਹਾਂ। ਚੱਲ ਹੁਣ ਇੰਝ ਕਰਦੀ ਹਾਂ, ਟਾਈਮ ਵੀ ਬੜਾ ਹੋ ਗਿਆ, ਝਾੜੂ ਕੱਲ੍ਹ ਆਣ ਕੇ ਸ਼ਾਮਾਂ ਨੂੰ ਮਾਰ ਲੂੰਗੀ। ਫਿਰ ਸੂਟ ਤੇ ਵੇਖਾਂ, ਦੀਦੀ ਕਹਿੰਦੇ ਕੋਈ ਸੂਟ ਵਧੀਆ ਪਾ ਕੇ ਜਾਵੀਂ। ਹੁਣ ਵੇਖਾਂ ਤੇ ਸਹੀ ਕਿਹੜਾ ਵਧੀਆ ਤੇ ਕਿਹੜਾ ਮਾੜਾ ਵਾ। ਸੂਟ ਪਹਿਲਾਂ ਵੇਖ ਲੈਂਦੀ ਹਾਂ, ਫਿਰ ਦੀਦੀ ਅੰਦਰੋਂ ਆ ਗਏ, ਉਹਨੇ ਮੇਰੇ ਫੇਰ ਗਲ ਪੈਣਾ। ਮੈਂ ਉੱਥੇ ਹੀ ਖਲੋਤੀ, ਅਜੇ ਤੱਕ ਕੰਮ ਵੀ ਨਹੀਂ ਕੀਤਾ ਤੇ ਨਾ ਅਜੇ ਤੱਕ ਤਿਆਰ ਹੀ ਹੋਈ। ਲੈ ਵੀ ਮੇਰੇ ਤਿੰਨ ਸੂਟ ਆ, ਇਹਨਾਂ ਚੋਂ ਇੱਕ ਸਿਲੈਕਟ ਕਰਕੇ ਤੇ ਇੱਕ ਪਾ ਲੈਂਦੀ ਹਾਂ। ਆਹ ਰੈੱਡ ਜਿਹਾ ਜ਼ਿਆਦਾ ਸੋਹਣਾ ਵਾ। ਇਹ ਮੰਮੀ ਨੇ ਵਿਆਹ 'ਤੇ ਬਣਾ ਕੇ ਦਿੱਤਾ ਸੀ, ਬੜਾ ਭਾਰਾ ਵਾ, ਤਿੰਨ ਚਾਰ ਹਜ਼ਾਰ ਦਾ ਸੂਟ ਆ ਮੇਰਾ। ਇਹੀ ਪਾ ਲੈਂਦੀ, ਨਾਲੇ ਦੀਦੀ ਖੁਸ਼ ਹੋ ਜਾਣਗੇ। ਆਹ ਵੀ ਆਹ ਵੀ ਸੂਟ ਹੈਗਾ ਵਾ, ਪਰ ਇਹ ਤਾਂ ਖਰਾਬ ਜਿਹਾ ਹੋ ਗਿਆ ਵਾ, ਇਹਦਾ ਰੰਗ ਜਿਹਾ ਫੇਡ ਹੋ ਗਿਆ। ਦੀਦੀ ਨੇ ਗੁੱਸੇ ਹੋਣਾ, ਦੀਦੀ ਨੇ ਆਖਣਾ ਕਿੱਦਾਂ ਦਾ ਸੂਟ ਪਾ ਕੇ ਆ ਗਈ। ਤੇ ਆਹ ਪਾ ਲੈਂਦੀ, ਨਾਲੇ ਇਹਦੇ ਨਾਲ ਦੀ ਚੁੰਨੀ ਵੀ ਕੱਢੀ ਆ। ਆਹ ਸੂਟ ਪਾ ਕੇ ਨਾ ਤੇ ਦੀਦੀ ਨੂੰ ਵਿਖਾ ਕੇ ਆਉਂਦੀ ਹਾਂ, ਕਿਉਂਕਿ ਦੀਦੀ ਦੇ ਪੇਕਿਆਂ ਦੇ ਜਾਣਾ, ਉਹ ਸਾਰੇ ਤਕੜੇ ਨੇ, ਵਧੀਆ ਵਧੀਆ ਸੂਟ ਪਾਉਂਦੇ ਨੇ। ਨਾਲੇ ਦੀਦੀ ਨੇ ਵੀ ਵਧੀਆ ਸੂਟ ਪਾਉਣਾ, ਚਾਰ ਪੰਜ ਹਜ਼ਾਰ ਦੇ ਦੀਦੀ ਘਰੇ ਸੂਟ ਪਾਉਂਦੇ ਨੇ। ਜੇ ਮੈਂ ਵੀ ਆਹ ਚਾਰ ਪੰਜ ਹਜ਼ਾਰ ਵਿਆਹ ਵਾਲਾ ਪਾ ਲੂੰਗੀ ਤੇ ਚੱਲ ਜੂੰਗੀ ਇਹਨਾਂ ਦੇ ਨਾਲ, ਤੇ ਉਹਨਾਂ ਨੇ ਮੈਨੂੰ ਲੈ ਕੇ ਨਹੀਂ ਜਾਣਾ। ਅੱਗੇ ਕਿੰਨਾ ਕਾਫੀ ਟਾਈਮ ਹੋ ਗਿਆ, ਮੈਂ ਕਦੀ ਗਈ ਨਹੀਂ ਇਹਨਾਂ ਦੇ ਪਿੰਡ। ਚੱਲ ਆਹ ਪਾ ਕੇ ਆਉਂਦੀ ਹਾਂ।
ਇਹ ਸੂਟ ਕਿੰਨਾ ਸੋਹਣਾ ਲੱਗਣ ਡਿਆ।
ਪ੍ਰੀਤ, ਹੋ ਗਈ ਤਿਆਰ?
ਹਾਂਜੀ ਹਾਂਜੀ ਦੀਦੀ, ਹੋ ਗਈ ਮੈਂ ਤਿਆਰ। ਆਹ ਸੂਟ ਕਿੰਨਾ ਸੋਹਣਾ ਪਾ ਲਿਆ ਮੈਂ।
ਹੈਂ, ਆਹ ਸੂਟ ਪਾ ਲਿਆ? ਤੂੰ ਸ਼ਦੈਣ ਤੇ ਨਹੀਂ ਹੋ ਗਈ ਪ੍ਰੀਤ?
ਹਾਂਜੀ। ਕੀ ਹੋ ਗਿਆ ਦੀਦੀ?
ਕਿੰਨੀ ਵਾਰੀ ਤੇ ਸੂਟ ਤੂੰ ਲਾਲ ਜਿਹਾ ਪਾ ਲਿਆ, ਜਿੱਥੇ ਕਿੱਥੇ ਤੂੰ ਇਹਨੂੰ ਸੂਟ ਨੂੰ ਰੱਖਿਆ ਹੋਇਆ। ਕੋਈ ਚੱਜ ਦਾ ਸੂਟ ਪਾ ਲਾ। ਜਦੋਂ ਤੇਰਾ ਵਿਆਹ ਸੀ, ਵਿਆਹ ਕੇ ਲਿਆਂਦੀ, ਉਦੋਂ ਵੀ ਆਣ ਕੇ ਤੂੰ ਇਹੋ ਹੀ ਪਾਇਆ ਸੀ। ਉਦੋਂ ਵੀ ਮੇਰੇ ਪੇਕੇ ਤੇਰੇ ਵਿਆਹ 'ਚ ਆਏ ਸੀ, ਉਹਨਾਂ ਵੇਖਿਆ ਵਾ। ਅੱਗੇ ਵੀ ਇੱਕ ਦੋ ਵਾਰੀ ਗਈ ਆ, ਆਹ ਹੀ ਲਾਲ ਜਿਹਾ ਪਾ ਕੇ ਚੱਲ ਜਾਨੀ ਆ। ਤੈਨੂੰ ਮਾਸਾ ਨੀ ਸ਼ਰਮ ਸ਼ਰਮ ਆਉਂਦੀ ਇੱਕੋ ਸੂਟ ਪਾਉਂਦੇ ਨੂੰ? ਮੇਰਾ ਤਾਂ ਜੀ ਨੀ ਕਰਦਾ ਜਿਹੜਾ ਮੈਂ ਇੱਕ ਵਾਰੀ ਪਾਣਾ ਦੂਜੀ ਵਾਰੀ ਪਾਉਣ ਨੂੰ।
ਦੀਦੀ, ਮੰਮੀ ਨੇ ਇੰਨਾ ਮਹਿੰਗਾ ਬਣਾ ਕੇ ਦਿੱਤਾ, ਫਿਰ ਇੱਕ ਦੋ ਵਾਰੀ ਪਾ।
ਹਾਏ ਹਾਏ, ਨੀ ਮਹਿੰਗਾ ਬਣਾ ਕੇ ਦਿੱਤਾ ਵਾ ਤੇ ਹੁਣ ਇਹਨੂੰ ਹੀ ਪਾਈ ਜਾਣਾ ਵਾ?
ਤੇ ਦੀਦੀ, ਫਿਰ ਆਹ ਵਾਲਾ ਪਾ ਲਾ, ਆਹ ਯੈਲੋ ਜਿਹਾ ਆਹ ਵਾਲਾ, ਆਹ ਵਾਲਾ ਕਿੰਨਾ ਸੋਹਣਾ ਸੂਟ ਆ।
ਹਾਂ ਨੀ ਭੈਣਾ, ਜਾ ਨੀ ਭੈਣਾ, ਇਹੋ ਜਿਹੀਆਂ ਤੇ ਸਾਡੀਆਂ ਤੇ ਕੰਮ ਵਾਲੀਆਂ ਵੀ ਨੀ ਪਾਉਂਦੀਆਂ ਜਿਹੜੀਆਂ ਆਉਂਦੀਆਂ ਹੈ। ਉਹਨਾਂ ਆਖਣਾ ਆ ਤੇਰੀ ਦਰਾਣੀ ਹੈ ਨਾਲ, ਤੇ ਕਿਉਂ ਮੇਰਾ ਨੱਕ ਵਢਾਉਣੀ ਆ?
ਦੀਦੀ, ਫਿਰ ਤੁਹਾਡੇ ਸਾਹਮਣੇ ਮੇਰੇ ਕੋਲ ਤੇ ਇਹੀ ਚਾਰ ਸੂਟ ਆ।
ਤੇ ਫਿਰ ਰਹਿਣ ਦੇ, ਨਾ ਜਾ, ਫਿਰ ਰਹਿਣ ਦੇ, ਨਾ ਜਾ।
ਲੈ ਦੀਦੀ, ਤੁਸੀਂ ਉਦਾਂ ਹੀ ਬਹਾਨੇ ਜਿਹੇ ਬਣਾਉਂਦੇ, ਸਿੱਧਾ ਸਿੱਧਾ ਕਹਿ ਦੋ ਵੀ ਨਹੀਂ ਲੈ ਕੇ ਜਾਣਾ।
ਲੈ ਕੇ ਕਿਉਂ ਨਹੀਂ ਜਾਣਾ? ਜੇ ਮੈਂ ਲੈ ਕੇ ਨਾ ਜਾਣਾ ਦਾ ਤੇ ਹੁਣ ਮੈਂ ਸਵੇਰ ਦੀ ਗਈ ਨਾ ਹੁੰਦੀ, ਇੱਥੇ ਬੈਠੀ ਹੁੰਦੀ, ਤੇਰੇ ਆਲੇ ਦੁਆਲੇ ਤੇਰਾ ਮੂੰਹ ਵੇਂਹਦੀ ਹੁੰਦੀ ਮੈਂ।
ਦੀਦੀ, ਤੁਹਾਡੇ ਸਾਹਮਣੇ ਤੁਹਾਨੂੰ ਸਾਰਾ ਹੀ ਪਤਾ ਵਾ ਕਿ ਮੇਰੇ ਕੋਲ ਕਿੰਨੇ ਸੂਟ ਆ ਤੇ ਕਿੰਨੇ ਨਹੀਂ ਹੈ। ਇਹੀ ਮੇਰੇ ਕੋਲ ਚਾਰ ਪੰਜ ਸੂਟ ਆ, ਉਹ ਤੁਹਾਨੂੰ ਮੈਂ ਦਿਖਾਤੇ ਆ।
ਤੇ ਤੈਨੂੰ ਮੈਂ ਕਹਿੰਦੀ ਨਹੀਂ ਹੁੰਦੀ ਵੀ ਸੂਟ ਬਣਾ ਕੇ ਰੱਖ ਛੱਡਿਆ ਕਰ, ਕਿਤੇ ਜਾਣ ਦੀ ਲੋੜ ਪੈ ਜਾਂਦੀ ਹੈ, ਜਾਣਾ ਆਉਣਾ ਪੈ ਜਾਂਦਾ ਵਾ। ਉਦੋਂ ਤਾਂ ਤੂੰ ਮੇਰੀ ਗੱਲ ਨਹੀਂ ਸੁਣਦੀ। ਆਹ ਅੰਤਰਾ ਭੈੜਾ ਜਿਹਾ ਲਾਲ ਜਿਹਾ ਰੱਖਿਆ ਈ, ਇਹ ਦੱਸ ਚੰਗਾ ਲੱਗਦਾ ਹੁਣ? ਐਵੇਂ ਗਾਂਹ ਮੇਰੀਆਂ ਚਾਚੀਆਂ ਤਾਈਆਂ 'ਚ ਮੇਰਾ ਨੱਕ ਵਢਾਏਂਗੀ, ਛੱਤੀ ਛੱਤੀ ਅਗਲੀਆਂ ਗੱਲਾਂ ਕਰਨਗੀਆਂ, ਕੀ ਉੱਥੇ ਜਵਾਬ ਦਊਂ ਮੈਂ ਉਹਨਾਂ ਨੂੰ?
ਦੀਦੀ, ਫਿਰ ਮੈਂ ਉਹ ਦੂਜੀ ਦੀਦੀ ਵੱਲੋਂ ਪੁੱਛ ਲਿਆਵਾਂ ਸੂਟ?
ਆਹੋ, ਮੇਰੇ ਵੀ ਨਾ, ਮੈਂ ਵੀ ਤੈਨੂੰ ਇਹੋ ਹੀ ਕਹਿਣਾ ਸੀ, ਮੇਰੇ ਵੀ ਦਿਮਾਗ 'ਚ ਗੱਲ ਆਉਂਦੀ ਸੀ। ਤੂੰ ਨਾ ਪੰਮੋ ਕੋਲੇ ਜਾ, ਉਹ ਤੁਹਾਡਾ ਸਰੀਰ ਇੱਕੋ ਜਿਹਾ ਹੀ ਹੈ, ਉਹਨੂੰ ਪੁੱਛ, ਜੇ ਤੈਨੂੰ ਸੂਟ ਦਿੰਦੀ ਹੈ ਨਾ, ਉਹਦਾ ਪਾ ਲਾ।
ਠੀਕ ਆ, ਉਹਨਾਂ ਵੱਲੋਂ ਪੁੱਛ ਕੇ ਆਉਂਦੇ, ਜੇ ਮੈਨੂੰ ਸੂਟ ਦੇ ਦੇਣਗੇ ਫਿਰ ਤੁਸੀਂ ਮੇਰੇ ਨਾਲ ਲੈ ਜਾਓਗੇ?
ਹਾਂ ਹਾਂ, ਮੈਂ ਨਾਲ ਲੈ ਕੇ ਜਾਣਾ, ਤੈਨੂੰ ਤੇ ਬੈਠੀ ਆ, ਨਹੀਂ ਤੇ ਮੈਂ ਇਕੱਲੀ ਨਾ ਚਲੇ ਜਾਂਦੀ।
ਠੀਕ ਆ ਦੀਦੀ, ਫਿਰ ਮੈਂ ਨਾ ਪੁੱਛ ਕੇ ਆਈ।
ਦਾੜੀ ਕਲਚਰ ਜਿਹਾ ਲਾਉਣਾ ਕੀ, ਜਲੂਸ ਜਿਹਾ ਕੱਢਿਆ, ਵਾਲ ਜੇ ਵਲੇਟ ਕੇ ਤੇ ਪਿੱਛੇ ਲਾ ਲਏ ਆ। ਸੋਹਣੀ ਬੜੀ ਪੋਨੀ ਕਰ ਜਾਂ ਸੋਹਣੀ ਬੜੀ ਗੁੱਤ ਕਰ, ਸੋਹਣੀ ਲਿਪਸਟਿਕ, ਸੋਹਣੀ ਬਿੰਦੀ, ਗਲ 'ਚ ਸੋਹਣਾ ਬੜਾ ਸੈੱਟ ਪਾ ਜਿਹੜਾ ਅਸੀਂ ਤੈਨੂੰ ਪਾਇਆ ਵਾ। ਫੇਰ ਮੈਂ ਪੇਕੇ ਖੜਨਾ ਈ, ਜਿਹੜਾ ਉੱਥੇ ਆਖਣ ਵੀ ਹਾਂ, ਮੰਨ ਜਾਣ ਵੀ ਵਾਕਈ ਇਹ ਤੇਰੀ ਦਰਾਣੀ ਹੈ।
ਠੀਕ ਆ ਦੀਦੀ।
ਹਾਂ, ਜਾ ਉਹਦੇ ਕੋਲ ਸੂਟ ਪੁੱਛ ਕੇ ਆ। ਦੱਸ ਹੱਦ ਹੋਈ ਕਿ ਨਹੀਂ ਹੈ? ਆ ਜਿੱਥੇ ਕਿੱਥੇ ਆ ਲਾਲ ਜਿਹਾ ਚੰਦਰਾ ਭੈੜਾ ਜਿਹਾ ਸੂਟ ਪਾ ਲੈਂਦੀ ਹੈ। ਦੱਸ ਇਹ ਸੂਟ ਪਾਉਣ ਵਾਲਾ? ਲੈ, ਇਹਦੀ ਗੱਲ ਕਰ, ਇੱਧਰ ਵੇਖ, ਇਹਨੂੰ ਤਾਂ ਤੇਰੇ ਛੱਤੀ ਸੌ ਵੱਟ ਪਏ ਆ, ਇਹ ਮੈਂ ਆਹ ਸੂਟ ਪਾਉਣਾ। ਕੁਛ ਨਹੀਂ ਹਾਲ।
ਕੀ ਕਰਾਂ, ਮੈਂ ਤੇ ਬੜਾ ਹੀ ਪਛਤਾਉਣ ਡਈ ਇਹਨੂੰ ਕਹਿ ਕੇ। ਇਹਦੇ ਨਾਲੋਂ ਚੰਗਾ ਸੀ ਮੈਂ ਕੱਲੀ ਚਲ ਜਾਂਦੀ। ਹੁਣ ਨੂੰ ਮੈਂ ਸਵੇਰ ਦੀ ਗਈ ਹੋਣਾ, ਛੱਤੀ ਫੋਨ ਉਹਨਾਂ ਦੇ ਆ ਗਏ, ਤੂੰ ਆਈ ਨਹੀਂ, ਆਈ ਨਹੀਂ। ਮੈਂ ਤੇ ਉਹਨਾਂ ਨਾਲ ਲੜੀ ਵੀ ਮੈਂ ਕਿੱਥੋਂ ਆਉਣਾ, ਜਿਹਨੂੰ ਹੁਣ ਸੱਦਿਆ ਜੇ ਉਹਨੂੰ ਨੀ ਨਾਲ ਲੈ ਕੇ ਆਉਣਾ। ਜੇ ਉਹ ਹੁਣ ਮੈਂ ਛੱਡ ਕੇ ਜਾਊਂਗੀ, ਮੈਂ ਤਾਂ ਵੀ ਮਰਦੀ ਹਾਂ। ਉਹਨੇ ਆਖਣਾ ਛੱਡ ਕੇ ਚੱਲ ਗਈ, ਨਾਲੇ ਕੋ ਉਹਨੂੰ ਦੱਸੂਗੀ, ਮੇਰੇ ਦਿਓਰ ਨੂੰ, ਆਪਦੇ ਘਰ ਵਾਲੇ ਨੂੰ ਦੱਸੂਗੀ, ਮੈਨੂੰ ਖੜਿਆ ਨਹੀਂ ਕਰੂਗਾ ਵੀ ਇਹਨੂੰ ਲੈ ਕੇ ਨਹੀਂ ਗਈ। ਏਦਾਂ ਕਰਦੀ ਆ ਮਣਾ, ਉਹ ਸਿਆਣੇ ਆਂਦੇ ਹੁੰਦੇ ਨਾ, ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ, ਉਹ ਗੱਲ ਕਰਦੀ ਆ। ਇਹ ਚੱਲੀ ਪੰਮੋ ਕੋਲ, ਮੈਂ ਪਹਿਲਾਂ ਹੀ ਪੰਮੋ ਕੋਲ ਚੱਲ ਜਾਂਦੀ, ਉਹਨੂੰ ਸਿਖਾ ਦਿੰਦੀ ਆ, ਉਹ ਮੇਰੀ ਬਥੇਰੀ ਮੰਨਦੀ ਹੈ। ਮੈਂ ਇਹਨੂੰ ਆਖਣਾ ਇਹਨੂੰ ਸੂਟ ਹੀ ਨਾ ਦਈ। ਜਦੋਂ ਸੂਟ ਹੀ ਨਾ ਹੋਇਆ, ਇਹਨੇ ਕਿੱਥੋਂ ਜਾਣਾ? ਇਹਨੇ ਆਪੇ ਮਨਾ ਕਰ ਦੇਣਾ ਵੀ ਮੈਂ ਜਾਂਦੀ ਨਹੀਂ। ਏਦਾਂ ਹੀ ਕਰ ਮਨਾ, ਨਾ ਤਾਂ ਤੇਰਾ ਨਾਂ ਆਉਣਾ ਵਿੱਚ ਤੇ ਨਾ ਤੇਰੇ ਤੇ ਸ਼ੱਕ ਹੀ ਹੋਣਾ ਕਿਸੇ ਨੂੰ। ਏਦਾਂ ਹੀ ਕਰ, ਏਦਾਂ ਹੀ ਕਰ। ਨੀ ਪ੍ਰੀਤ, ਪ੍ਰੀਤ, ਨੀ ਪ੍ਰੀਤ, ਨੀ ਪ੍ਰੀਤ, ਨੀ ਮੇਰਾ ਨਾ ਸਿਰ ਹੀ ਬੜਾ ਦੁਖਣ ਲੱਗ ਪਿਆ ਈ, ਪਤਾ ਨੀ ਸਿਰ ਨੂੰ ਕੀ ਹੋ ਗਿਆ।
ਹਾਂਜੀ ਦੀਦੀ।
ਜਾਂ ਹਾਂ ਘੁੱਟ ਕੇ ਚਾਹ ਹੀ ਬਣਾ ਦੇ ਮੈਨੂੰ, ਫੇਰ ਚੱਲ ਜੀ।
ਚਲ ਠੀਕ ਆ ਦੀਦੀ, ਚਾਹ ਬਣਾ ਦਿੰਦੀ ਮੈਂ।
ਆ ਚਾਹ ਬਣਾ ਦੇ ਚਾਹ ਮੇਰੀ ਭੈਣ।
ਦੀਦੀ, ਇਹ ਪਲੇਟ ਤੇ ਨਹੀਂ ਹੋ ਜਾਣੀ?
ਨਹੀਂ ਕੋਈ ਨਹੀਂ, ਮੇਰਾ ਸਿਰ ਹੀ ਬੜਾ ਦੁਖਣ ਡਿਆ। ਜੇ ਮੇਰਾ ਇਦਾਂ ਹੀ ਸਿਰ ਦੁਖੀ ਗਿਆ, ਮੇਰੇ ਕੋਲ ਤਾਂ ਸਫ਼ਰ ਨਹੀਂ ਤੈਅ ਹੋਣਾ। ਤੈਨੂੰ ਪਤਾ ਏਡੀ ਤੇ ਦੂਰ ਨੇ, ਕਿੱਥੇ ਉਹ ਰੱਬ ਦੀ ਧੁੰਨੀ 'ਚ ਜਾ ਕੇ ਬੈਠੇ ਆ।
ਠੀਕ ਹੈ ਦੀਦੀ, ਬਣਾ ਦਿੰਦੀ ਹਾਂ।
ਆ ਜਾ ਮੇਰੀ ਭੈਣ ਬਣਾ ਚਾਹ, ਵਧੀਆ ਬਣਾਵੀਂ।
ਠੀਕ ਹੈ, ਠੀਕ ਹੈ ਦੀਦੀ।
ਚੱਲ ਮਣਾ, ਇਹਨੂੰ ਤੇ ਮੈਂ ਲਾਤਾ ਆਰੇ, ਇਹ ਤੇ ਲੱਗੀ ਚਾਹ ਬਣਾਉਣ। ਹੁਣ ਤੂੰ ਉਹਨੂੰ ਜਾ ਕੇ ਦੱਸਿਆ ਤੇ ਕਹਿਆ ਸਿਖਾਇਆ, ਕਿਤੇ ਉਹ ਨਾ ਇਹਨੂੰ ਸੂਟ ਦੇ ਦਿੰਦੀ ਹੋਵੇ। ਨੀ ਪੰਮੋ, ਨੀ ਪੰਮੋ,
ਹਾਂਜੀ ਦੀਦੀ।
ਕਿੱਥੇ ਵੜੀ ਹੋਈ ਐ ਤੂੰ?
ਮੈਂ ਕੀ ਵੜਨਾ, ਮੈਂ ਤੇ ਆਪ ਘੜੀ ਕੇ ਨਹਾ ਕੇ ਨਾ ਲੰਮੇ ਪੈ ਗਈ, ਠੰਡ ਜੀ ਨਹੀਂ ਹੋ ਗਈ।
ਉਰੇ ਆ, ਤੈਨੂੰ ਗੱਲ ਦੱਸਾਂ।
ਹਾਏ, ਕੀ ਹੋ ਗਿਆ ਵਾ?
ਕੁਛ ਨਹੀਂ ਹੋਇਆ, ਇੱਥੇ ਬਹਿ। ਨੀ ਮੇਰੇ ਪੇਕਿਆਂ ਦੇ ਪ੍ਰੋਗਰਾਮ ਨਹੀਂ ਆਇਆਗਾ ਤੇ ਮੈਂ ਦੱਸਣ ਤਾਂ ਡਈ ਸੀ ਪ੍ਰੋਗਰਾਮ ਆਇਆ, ਮੈਂ ਜਾਣਾ ਵਾ।
ਹਾਂ। ਆਹੋ। ਆਹੋ, ਕਰ ਨਹੀਂ ਤੂੰ ਗੱਲ।
ਹਾਂ, ਉਹਨਾਂ ਨੇ ਮੇਰੀ ਦਰਾਣੀ ਨੂੰ ਵੀ ਸੱਦਿਆ, ਪ੍ਰੀਤ ਨੂੰ।
ਅੱਛਾ, ਹਾਂ ਹੈ, ਉਹਨੂੰ ਖੁਦੜੀ ਜੀ ਨੂੰ ਸੱਦ ਕੇ ਤੇ ਕੀ ਕਰਨਾ ਹੈ?
ਹਾਂ, ਉਹੀ ਤੇ ਮੈਂ ਨਹੀਂ, ਉਹਨਾਂ ਦਾ ਤੈਨੂੰ ਪਤਾ ਫਰਜ਼ ਤੇ ਫਿਰ ਪੇਕਿਆਂ ਨੇ ਪੂਰਾ ਕਰਨਾ ਹੀ ਹੁੰਦਾ ਵਾ ਵੀ ਚੱਲ ਆ ਜੇ।
ਤੇ ਤੇਰੇ ਤੋਂ ਨਹੀਂ ਸੌ ਬਹਾਨਾ ਕਿ ਨਹੀਂ ਖਜਾਣਾ ਨਹੀਂ ਉਹਨੇ? ਕੀ ਗੱਲ ਹੋਈ?
ਨਹੀਂ ਮੈਂ ਤੇ ਬਥੇਰੇ ਬਹਾਨੇ ਲਾਏ ਸੀ, ਉਹਨਾਂ ਗੱਲ ਕੀਤੀ ਵਾ ਇਹਦੇ ਨਾਲ ਤੇ ਆਂਦੇ ਸੀ ਵੀ ਤੂੰ, ਆਂਦੇ ਤੂੰ ਵੀ ਆਵੀਂ ਪ੍ਰੀਤ, ਇਹਨੂੰ ਕਿਹਾ ਵਾ।
ਹਾਂ।
ਇਹਨੇ ਆਖਿਆ ਕੋਈ ਨਹੀਂ ਆਏ, ਮੈਂ ਵੀ ਆਉਂਗੀ। ਤੇ ਇਹ ਉਦੋਂ ਦੀ ਪੱਕੀ ਹੋਈ ਆ, ਆਂਦੀ ਆ ਵੀ ਮੈਂ ਵੀ ਜਾਣਾ ਵਾ, ਮੇਰੇ ਪੇ ਤਾਂ ਦੀਦੀ ਤੇ ਮੈਨੂੰ ਤੇਰੇ ਚਾਚੇ ਨੇ ਕਿਹਾ, ਤੇਰੇ ਡੈਡੀ ਨੇ ਕਿਹਾ, ਏਦਾਂ ਮੈਨੂੰ ਕਹਿੰਦੀ ਆ।
ਆਹੋ।
ਹਾਂ ਤੇ ਮੈਂ ਕਿਹਾ ਚੱਲ ਠੀਕ ਆ, ਚੱਲ ਜਾਵੀਂ। ਮੈਂ ਹੋਰ ਤੈਨੂੰ ਪਤਾ ਫਿਰ ਕੀ ਕਹਿਣਾ ਸੀਗਾ।
ਆਹੋ, ਤੇ ਗੱਲ ਕੀ ਹੋ ਗਈ ਹੁਣ?
ਗੱਲ ਇਹ ਹੋਈ ਉਹ ਵੀ ਮੈਂ ਅੱਜ ਚੱਲੀ ਆ ਤੇ ਭੈਣਾ ਸੂਟ ਕਿਸੇ ਕੰਮ ਦਾ ਨਹੀਂ ਪਾਇਆ। ਉਹ ਜਿਹੜਾ ਲਾਲ ਜਿਹਾ ਨੀ ਪਾਉਂਦੀ ਫਰਾਕ ਜੀ ਵਾਲਾ ਇਹਦੇ ਵਿਆਹ ਦਾ, ਉਹੀ ਅੱਜ ਫੇਰ ਪਾ ਕੇ ਚੱਲ ਗਈ।
ਆਹੋ, ਬਰਾਗ ਆਹੋ। ਹਾਏ ਹਾਏ, ਨੀ ਮੈਂ ਮਰ ਜਾਣੀ ਮੈਂ।
ਹਾਂ,
ਵੇਖ ਵੀਹ ਪੱਚੀ
ਇੱਕ ਕਰਕੇ ਨਾ ਵਲੇਟ ਕੇ ਵਾਲ ਜੇ ਤੇ ਉੱਤੇ ਕਲਚਰ ਲਾ ਲਿਆ।
ਕਰਦੀ ਤੇ ਆਈ ਆ, ਘਰੇ ਵੀ ਕਰ ਛੱਡਦੀ ਆ।
ਹਾਂ, ਵਿਆਹ 'ਚ ਵੀ ਜਦੋਂ ਮੇਰੇ ਪੇਕੇ ਆਏ, ਉਹਨਾਂ ਇਹਦੇ ਪਾਇਆ ਵੇਖਿਆ, ਫਿਰ ਓਦਾਂ ਵੀ ਗਈ।
ਤੂੰ ਆ ਸ਼ਕਤੀ ਹੈ ਨਾ, ਤੇ ਮੈਂ ਆਪ ਵੇਖ ਵੇਖ ਕੇ ਇੰਨੀ ਰੀਝ ਨਾਲ ਪਾਉਂਦੀ ਆ ਤੇ ਲਾਲ ਗਲਾਲਾ ਜਿਹਾ ਮੈਂ ਵੇਖ ਵੇਖ ਕੇ ਮੇਰਾ ਮਨ ਜਿੱਥੇ ਕਿੱਥੇ ਨਹੀਂ ਪਾਇਆ ਹੁੰਦਾ।
ਆਹੋ, ਤੇ ਮੇਰੀ ਸੁਣ ਗੱਲ, ਹੁਣ ਪਤਾ ਮੈਨੂੰ ਕੀ ਆਂਦੀ ਵੀ ਮੈਂ ਦੀਦੀ ਪੰਮੋ ਵੱਲ ਜਾ ਕੇ ਤੇ ਉਹਦੇ ਕੋਲੋਂ ਸੂਟ ਲਿਆਉਂਦੀ ਆ, ਤੇ ਆਵੇ ਤੇਰੇ ਜੋੜੇ ਹੀ ਹੱਥ, ਉਹਨੂੰ ਸੂਟ ਨਾ ਦਵੀਂ। ਜੇ ਤੂੰ ਉਹਨੂੰ ਸੂਟ ਦੇਤਾ ਨਾ ਤੇ ਉਹਨੇ ਮੇਰੇ ਨਾਲ ਤਿਆਰ ਹੋ ਜਾਣਾ, ਮੈਂ ਉਹਨੂੰ ਫਿਰ ਕਿੱਦਾਂ ਖੜੂੰਗੀ? ਤੈਨੂੰ ਪਤਾ ਮੇਰਾ ਤੇ ਮਾਸਾ ਹੀ ਮਨ ਨਹੀਂ ਕਰਦਾ।
ਨਹੀਂ ਮੈਂ ਤੇਰੇ ਕਹਿਣ ਤੇ ਮੈਂ ਤਾਂ ਸੂਟ ਊਂ ਨਹੀਂ ਸੀ ਦੇਣਾ, ਨਾ ਨਹਾਵੇ ਨਾ ਧੋਵੇ, ਗੋਡੇ ਗੋਡੇ ਮੁਸ਼ਕ ਆਉਂਦਾ, ਮੈਂ ਸੂਟ ਖਰਾਬ ਕਰਨਾ।
ਨਹੀਂ ਉਹ ਤਾਂ ਉਹ ਤਾਂ ਪੰਮੋ ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਓਦਾਂ ਵੀ ਉਹ ਇਹ ਤੂੰ ਏਦਾਂ ਇਹਨੂੰ ਸੂਟ ਨਹੀਂ ਦੇਣਾਗਾ, ਪਰ ਫਿਰ ਮੈਂ ਆਖਿਆ ਚੱਲ ਮਨਾ ਇੱਕ ਵਾਰੀ ਸ਼ੱਕ ਕੱਢ ਹੀ ਆ। ਮੈਂ ਉਹਨੂੰ ਚਾਹ ਬਣਾਉਣ ਦੇ ਆਰੇ ਲਾ ਕੇ ਆਈ ਆ ਵੀ ਤੂੰ ਚਾਹ ਬਣਾ, ਮੇਰਾ ਸਿਰ ਪੀੜ ਹੁੰਦਾ, ਮੈਂ ਹੁਣੇ ਆਈ। ਉਹਨੂੰ ਥੋੜੀ ਪਤਾ ਮੈਂ ਤੇਰੇ ਕੋਲ ਆਈ ਆ। ਮੈਂ ਨਾ ਘਰੇ ਜਾਵਾਂ, ਉਹਨੇ ਕਹਿਣਾ ਕਿੱਧਰ ਗਈ ਹੋਈ ਆ ਚਾਹ ਬਣਾਉਣ ਦੇ।
ਆ ਨਹੀਂ ਮੇਰੇ ਸੂਟ ਉਹਨੂੰ ਕਿੱਥੇ ਆਉਣੇ ਆ, ਆਉਂਦਾ ਮੇਰਾ ਸਰੀਰ ਕਿੱਥੇ ਤੇ ਉਹਦਾ ਫਿਰ ਵੀ ਕਿਤੇ ਫਰਕ ਤੇ ਹੈ ਹੀ ਆ ਨਾ। ਕਮਲੀ ਜੀ ਬਣਾ ਕੇ ਖੜਨੇ, ਕਮਲੀ ਜੀ ਬਣ ਜੂਗੀ।
ਨਹੀਂ, ਮੈਂ ਮੈਂ ਨਹੀਂ ਕੁਝ ਕਹਿੰਦੀ, ਤੈਨੂੰ ਪਤਾ ਮੈਂ ਦੋਵੇਂ ਬੰਨੇ ਕੰਮ ਰੱਖ ਜਾਂਦੀ ਹੁੰਦੀ, ਮੈਂ ਨਹੀਂ ਤੈਨੂੰ ਘਰ ਗਈ।
ਮੇਰੇ ਭਾਅ ਦਾ ਸਿਆਪਾ ਪਾ ਕੇ ਨਾ ਤੂੰ ਤੇ ਦੋਈ ਮੰਨੀ ਰੱਖ ਲਿਆ, ਮੈਂ ਤੇ ਕੋਈ ਸੂਟ ਨਹੀਂ ਦੇਣਾ, ਮੇਰੇ ਦਾ ਕਰੇ ਗੁੱਸਾ।
ਤੇਰੇ ਭਾ ਦਾ ਸਿਆਪਾ, ਤੇਰੇ ਭਾ ਦਾ ਸਿਆਪਾ ਕਾਹਦਾ ਪਿਆ? ਕੋਈ ਸੂਟ ਉਹੋ ਜਿਹਾ ਦੇ ਜਿਹੜਾ ਖੁੱਲਾ ਜਿਹਾ ਆਉਂਦਾ, ਇਹਨੂੰ ਬੜਾ ਪਤਾ ਲੱਗਣਾ। ਇਹਨੇ ਕਿਹੜਾ ਤੇਰੇ ਕੋਲ ਮੂੰਹ ਮੰਗਣਾ, ਇਹਨੂੰ ਜਿਹੜਾ ਵੀ ਦੇਂਗੀ ਇਹਨੇ ਉਹੀ ਪਾ ਲੈਣਾ। ਜਦੋਂ ਖੁੱਲਾ ਆਇਆ ਮੈਂ ਰੌਲਾ ਪਾ ਦੂੰ, ਇਹਨ- ਇਹਨੇ ਜਾਣਾ ਨਹੀਂ।
ਸੂਟ ਤੇ ਮੇਰਾ ਬੇਕਾਰ ਹੋ ਹੀ ਜਾਣਾ ਨਾ, ਚਲ ਵੇਖ ਲੂੰਗੀ ਇੱਕ ਰੱਖੀ ਮੈਂ ਤੈਨੂੰ ਦੀ ਕੰਮ ਨੂੰ ਉਹ ਦੇ।
ਹਾਂ ਬਸ ਠੀਕ ਹੈ, ਚੱਲ ਮੈਂ ਜਾਂਦੀ ਹਾਂ, ਮੈਂ ਤੈਨੂੰ ਪੱਕੀ ਕਰਕੇ ਚੱਲੀ ਹਾਂ।
ਹਾਂ ਬੇਕਾਰ, ਚਲ ਕੋਈ ਨੀ ਗਾ, ਤੈਨੂੰ ਪਤਾ ਮੈਂ ਸੂਟ ਉਹ ਤੂੰ ਨਾ ਵੀ ਨਾ ਆਂਦੀ, ਮੈਂ ਤੇਰੇ ਉਹ ਵੀ ਨਹੀਂ ਸੂਟ ਦੇਣਾ, ਮੇਰਾ ਨੀ ਚਿੱਤ ਕਰਦਾ।
ਮੈਂ ਜਾਵਾਂ। ਹੂੰ ਹੂੰ ਚੱਲ ਕੋਈ ਨੀ, ਚੱਲ ਮੈਂ ਚੱਲੀ ਹੁਣ, ਤੈਨੂੰ ਪੱਕੀ ਹੂੰ।
ਆ ਕੋਈ ਨੀ ਪੱਕੀ ਚੰਗਾ।
ਚੰਗਾ।
ਚਲ ਲੈ ਦੱਸ, ਮੇਰੇ ਭਾ ਦਾ ਕੱਪ ਹੋਇਆ ਪਿਆ, ਤੂੰ ਹੀ ਕਹਿ ਵੀ ਮੈਂ ਨਹੀਂ ਖੜਨਾ ਉਹਨੂੰ, ਵੀ ਤੂੰ ਬਹਿ ਜਾ ਚੁੱਪ ਕਰਕੇ ਘਰੇ। ਉਹਨੂੰ ਤਿਆਰ ਕਰਕੇ ਬੈਠੀ ਹੋਣਾ, ਇੱਧਰ ਮੇਰੇ ਵੱਲ ਆਊ, ਮੈਨੂੰ ਕਮਲ ਲਾਊਗੀ ਦੋ ਘੜੀਆਂ, ਮੈਂ ਘੜੀ ਪੈਣਾ ਸੀ, ਪਹਿਲਾਂ ਇਹ ਆ ਗਈ ਤੇ ਹੁਣ ਉਹ ਭੱਜੀ ਆਊਗੀ, ਦੋ ਘੜੀ ਖਰਾਬ ਤੇ ਹੋ ਗਈਆਂ ਨਾ ਮੇਰੀਆਂ। ਚੱਲ ਵੇਖੀ ਜਾਊ ਜਦੋਂ ਆਊ ਹੁਣ।
ਦੀਦੀ, ਇਹਦੀ ਤਾਂ ਕੁੜੀ ਸੁੱਤੀ ਹੈ, ਦੀਦੀ ਪਤਾ ਨਹੀਂ ਕਿੱਥੇ ਨੇ। ਦੀਦੀ, ਦੀਦੀ, ਇੱਧਰ ਆਓ ਦੀਦੀ। ਦੀਦੀ ਨੇ ਵੀ ਕਿੱਦਾਂ ਲਾਈਟ ਬੰਦ ਕੀਤੀ, ਕਿੱਥੋਂ ਲਾਈਟ ਆਨ ਹੁੰਦੀ? ਲਾਈਟ ਹੀ ਨਹੀਂ ਆਨ ਹੋਈ। ਸੁੱਤੇ ਦੀਦੀ?
ਪ੍ਰੀਤ ਤੂੰ ਆ ਗਈ ਆ?
ਦੀਦੀ, ਮੈਂ ਨਾ ਤੁਹਾਡੇ ਵੱਲ ਆਈ ਹਾਂ ਵੀ ਮੈਨੂੰ ਇੱਕ ਸੂਟ ਦੇ ਦਿਓ ਕਿ ਮੈਂ ਵਾਂਢੇ ਜਾਣਾ ਹੈ।
ਹਾਏ ਪ੍ਰੀਤ, ਮੇਰਾ ਸੂਟ ਆ ਜੂ ਤੈਨੂੰ?
ਹਾਂ ਦੀਦੀ, ਆ ਜਾਊਗਾ। ਤੁਸੀਂ ਵੀ ਅੱਗੇ ਨੂੰ ਪਤਲੇ ਹੋਏ ਜੇ, ਹੁਣ ਮੈਨੂੰ ਆ ਜਾਣਾ ਤੁਹਾਡਾ ਸੂਟ।
ਹਾਏ ਪਤਲੀ ਤੇ ਹੋਈ ਆ, ਸੂਟ ਤੇ ਮੇਰੇ ਖੁੱਲੇ ਹੀ ਆ, ਪਹਿਲੇ ਹੀ ਆ, ਕਿੱਥੇ ਕੁਦੜੀ ਜੀ ਬਣਦੀ ਫਿਰੇਂਗੀ?
ਪ੍ਰੀਤ।
ਕਿੱਥੋਂ ਦਵਾਂ ਤੈਨੂੰ ਪਤਾ ਸੂਟ, ਮੈਂ ਤਾਂ ਇੱਕ ਹੀ ਸਮਾਈ ਨਹੀਂ ਤੇਰੇ ਸਾਹਮਣੇ, ਹੁਣ ਗਾਂਹ ਵਿਆਹ ਹੋਣਾ ਨਹੀਂ, ਮੈਂ ਤਾਂ ਸੂਟ ਸਮਾਣੇ ਉਦੋਂ, ਤੇ ਜੇ ਤੇਰੇ ਤੋਂ ਨਹੀਂ ਸੂਟ ਹੈਗਾ ਤੂੰ ਕਾਹਨੂੰ ਚੱਲੀ ਆ ਕਿਤੇ?
ਦੀਦੀ, ਮੈਂ ਆਪਣੇ ਪੇਕਿਆਂ ਤੇ ਨਹੀਂ ਚੱਲੀ, ਦੀਦੀ ਦੇ ਪੇਕਿਆਂ ਤੇ ਚੱਲੀ ਹਾਂ। ਤੁਹਾਨੂੰ ਪਤਾ ਜਦੋਂ ਮੈਂ ਆਪਣੇ ਪੇਕਿਆਂ ਤੇ ਜਾਂਦੀ, ਮੈਂ ਤੇ ਆਹੀ ਪਾ ਜਾਂਦੀ ਹੁੰਦੀ ਹਾਂ। ਤੇ ਉਹ ਦੀਦੀ ਦੇ ਪੇਕਿਆਂ ਤੇ ਚੱਲੀ ਮੈਂ ਤੇ ਆਹ ਸੂਟ ਕਿੱਡਾ ਸੋਹਣਾ, ਪਰ ਦੀਦੀ ਕਹਿੰਦੇ ਨਹੀਂ ਸੋਹਣਾ, ਅਰੇ ਤੂੰ ਦੀਦੀ ਪੰਮੋ ਕੋ ਮੰਗ ਲਾ, ਉਹਦਾ ਪਾ ਲਾ, ਉਹਦੇ ਕੋਲ ਵਧੀਆ ਹੁੰਦੇ ਸੂਟ। ਤੇ ਮੈਂ ਤਾਂ ਉਹਨਾਂ ਦੇ ਨਾਲ ਜਾਣਾ ਵਾ, ਤਾਂ ਕਰਕੇ ਤੁਹਾਡੇ ਕੋਲ ਸੂਟ ਲੈਣ ਆਈ ਹਾਂ।
ਆਏ ਵੇਖ ਪ੍ਰੀਤ, ਜੇ ਆਪਣੇ ਕੋਲ ਚੀਜ਼ ਨਹੀਂ ਹੈਗੀ ਤੇ ਆਪਾਂ ਆਪਣਾ ਜਲੂਸ ਜ਼ਰੂਰੀ ਥੋੜੀ ਕਢਾਉਣ ਜਾਣਾ ਹੁੰਦਾ। ਹੁਣ ਤੂੰ ਆਪਣੇ ਆਪ ਹੀ ਆਪਣਾ ਜਲੂਸ ਕਢਾਉਣ ਵਾਲੀ ਗੱਲ ਕਰਦੀ। ਮੈਂ ਸੂਟ ਦੇ ਤੇ ਦਵਾਂ, ਪਹਿਲੇ ਪਏ ਏਡੇ ਏਡੇ ਕਿਤੇ ਖੁੱਲੇ ਬੋਰੇ ਜੀ, ਤੈਨੂੰ ਕਿੱਥੇ ਸੈੱਟ ਆਉਣੇ ਆ? ਦੇ ਮੈਂ ਦੇਨੀ ਆ, ਵੇਖ ਲੈਨੀ ਆ, ਇੱਕ ਅੱਧਾ ਪਿਆ ਹੋਣਾ। ਸੂਟ ਨਹੀਂ ਹੈਗੇ ਓਦਾਂ ਮੇਰੇ ਤੋਂ ਬਾਹਰ ਦੇ।
ਨਹੀਂ ਦੀਦੀ, ਜਿਹੜੇ ਹੁਣ ਤੁਸੀਂ ਨਵੇਂ ਬਣਾਏ ਉਹਨਾਂ ਚੋਂ ਦੇ ਦਿਓ ਇੱਕ ਮੈਨੂੰ ਸੂਟ। ਤੁਸੀਂ ਕਿੱਡੇ ਸੋਹਣੇ ਵਿਆਹ ਤੇ ਸੂਟ ਬਣੇ।
ਹਾਏ, ਉਹ ਤੇ ਮੇਰੀ ਭੈਣ ਨਹੀਂ ਲਗਾਈ, ਉਹ ਤੇ ਮੈਂ ਆਪਣੀ ਮੇਰੀ ਭੈਣ ਲਗਾਈ ਆ, ਉਹਨੂੰ ਪ੍ਰੋਗਰਾਮ ਸੀ ਕਿਤੇ। ਉਹ ਸਾਰੇ ਸੂਟ ਆਈ ਨਹੀਂ ਫਿਰ ਚਾਰ ਕੁ ਦਿਨ ਹੋ ਗਏ ਆ। ਸਾਰੇ ਸੂਟ ਲੈ ਗਈ ਆ, ਇੱਕੋ ਹੀ ਸੂਟ ਪਿਆ ਈ ਮੇਰੇ ਕੋਲ। ਵੇਖ ਲੈ ਜੇ ਤੈਨੂੰ ਪਸੰਦ ਹੀ ਤੇ ਉਹਦਾ ਤੇ ਤੇਰਾ ਆਹ ਸੂਟ ਸੋਹਣਾ ਲੱਗਦਾ ਸੀ ਉਹਦੇ ਨਾਲ ਤੇ।
ਹਾਂ ਦੀਦੀ, ਸੋਹਣਾ ਲੱਗਦਾ ਨਾ?
ਹਾਂ, ਸੋਹਣਾ ਲੱਗਦਾ ਵਾ।
ਤੇ ਪਤਾ ਨਹੀਂ ਦੀਦੀ ਨੂੰ ਕੀ, ਉਹ ਦੀਦੀ ਕਹਿੰਦੀ ਨਹੀਂ ਸੋਹਣਾ। ਮੇਰੀ ਮੰਮੀ ਨੇ ਕਿੰਨੀ ਰੀਝ ਨਾਲ ਚਾਰ ਪੰਜ ਹਜ਼ਾਰ ਦਾ ਸੂਟ ਬਣਾਇਆ ਮੇਰਾ ਤੇ ਮੈਂ ਤੇ ਆਹ ਪਾ ਕੇ ਚੱਲੀ ਹਾਂ। ਦੀਦੀ, ਸੋਹਣਾ ਲੱਗਣ ਦਿਆ ਨਾ? ਤੇ
ਹੈ ਤੇ ਸੋਹਣਾ ਹੀ ਲੱਗਦਾ ਵਾ, ਪਾ ਤੂੰ ਵਾਵਾ ਨਹੀਂ ਲਿਆ ਉਦਾਂ।
ਦੀਦੀ, ਉਹਨਾਂ ਨੂੰ ਕੀ ਪਤਾ ਵਾ, ਵਾਰੀ ਪਾ ਲਿਆ, ਇੱਥੇ ਹੀ ਪਾਉਂਦੀ ਮੈਂ ਕਿਹੜਾ ਉਹਨਾਂ ਦੇ ਪਿੰਡ ਗਈ ਕਦੇ, ਇੱਕੋ ਵਾਰੀ ਗਈ ਸਾਂ ਉਦੋਂ। ਇੰਨੇ ਚਿਰ ਦਾ ਬੰਦੇ ਨੂੰ ਕਿਹੜਾ ਚੇਤਾ ਰਹਿੰਦਾ ਵਾ ਵੀ ਉਹੀ ਸੂਟ ਪਾ ਕੇ ਆ ਗਈ ਦੁਬਾਰਾ ਫੇਰ।
ਮੁੱਕ ਦੀ ਗੱਲ ਕਿੱਥੇ ਵੀ ਮੈਨੂੰ ਸੂਟ ਦੇਣਾ ਹੀ ਪਊਗਾ ਮੈਂ।
ਦੀਦੀ, ਦੇ ਦਿਓ, ਮੈਂ ਆਣ ਕੇ ਉਸੇ ਵੇਲੇ ਤੁਹਾਨੂੰ ਵਾਪਸ ਕਰ ਦੂੰਗੀ। ਧਿਆਨ ਰੱਖੂੰਗੀ, ਕੋਈ ਦਾਗ ਦੂਗ ਨਹੀਂ ਲਾਉਂਗੀ ਤੁਹਾਡੇ ਸੂਟ ਨੂੰ।
ਚੱਲ ਵੇਖ ਲੈਣੀ, ਸੂਟ ਹੈਗਾ ਤੇ ਨਹੀਂ ਗਾ, ਪਰ ਹੁਣ ਵੇਹਨੀ ਆ ਅਲਮਾਰੀ ਫੋਲਦੀ ਜੇ ਕੋਈ ਨਿਕਲ ਆਵੇ ਤੇ।
ਚਲੋ
ਹੈਗੇ ਖੁੱਲੇ ਖੁੱਲੇ ਹੀ ਆ ਸਾਰੇ।
ਨਹੀਂ ਦੀਦੀ, ਆ ਜਾਣਾ ਮੈਨੂੰ ਹੁਣ, ਤੁਸੀਂ ਵੀ ਪਤਲੇ ਹੋਏ ਹੋ ਅੱਗੇ ਨਾਲੋਂ।
ਕਿੱਥੋਂ ਦਵਾਂ ਇਹਨੂੰ ਸੂਟ? ਜੇ ਦੇ ਤਾਂ ਫਿਰ ਕੋੜੇ ਕੋੜੇ ਮੁਸ਼ਕ ਆਉਣ ਲੱਗ ਪੈਣਾ ਵਿੱਚੋਂ। ਕੁਛ ਨਹੀਂ ਆ ਮੇਰੇ ਪੱਲੇ ਪਵਾ ਗਈ ਉਹ ਵੀ ਕਰਨਾ ਬਥੇਰੀ ਪੀ ਨਿਕਲੀ ਆਵੇ। ਦੇਣੀ ਮੈਂ ਤੈਨੂੰ।
ਦੀਦੀ, ਇੱਥੇ ਰੱਖੇ ਸੂਟ ਤੇ ਤੁਸੀਂ ਅਲਮਾਰੀ 'ਚ ਰੱਖ ਦਿੰਦੇ ਨਵੇਂ ਸੂਟ।
ਆਹੋ, ਇਹ ਸੂਟ ਤੇ ਦੱਸਣ ਦੇ ਅਲਮਾਰੀ 'ਚ ਉਹ ਥੋੜੇ ਹੀ ਆ, ਉਹ ਮੇਰੀ ਭੈਣ ਨੇ ਖੜੇ ਆ।
ਹੂੰ
ਮੈਂ ਕਿਹਾ ਇੱਥੋਂ ਕੋ ਵੇਖਦਾ, ਇੱਥੇ ਤੇ ਨਵਾਂ ਰੱਖਿਆ ਸੀ ਇੱਕ ਸੂਟ। ਅਲਮਾਰੀ 'ਚ ਸੂਟ ਰੱਖੇ ਆ, ਐਡੀ ਧਿਆਨ ਕਿਤੇ ਰੱਖਦੇ। ਮੈਂ ਚਾਬੀ ਵੇਖ ਕੇ ਲਿਆਉਂਦੀ ਅਲਮਾਰੀ ਦੀ। ਬਹਿ ਜਾ, ਬਹਿ ਜਾ, ਮੈਂ ਸੂਟ ਵੇਖ ਕੇ ਦੇਣੀ ਆ।
ਨਹੀਂ ਦੀਦੀ, ਮੈਂ ਵੇਖਦੀ ਹਾਂ, ਕਿੰਨੇ ਸੋਹਣੇ ਕਲਰ ਹੈ, ਹਾਏ ਕਿੰਨੇ ਸੋਹਣੇ ਸੂਟ।
ਤੂੰ ਬਹਿ ਜਾ, ਇਹ ਸਾਰੇ ਸੂਟ ਸਹੀ ਨਹੀਂ ਗੇ, ਇਹਦੇ ਜੇ ਡਰਾਈ ਕਲੀਨ ਕਰਾਉਣ ਵਾਲੇ ਗੰਦੇ ਹੋਏ ਪਏ ਆ। ਆ ਦੀਦੀ ਸੂਟ ਤੇ ਨਵੇਂ ਗਏ ਆ।
ਕੋਈ ਨਹੀਂ ਦੀਦੀ, ਡਰਾਈ ਕਲੀਨ ਕੋਈ ਨਹੀਂ, ਆਪਾਂ ਘਰੇ ਧੋ ਲੈਂਦੇ ਹੁੰਦੇ, ਅਸੀਂ ਤੇ ਘਰੇ ਧੋ ਲੈਂਦੇ ਆ। ਦੀਦੀ, ਆਹ ਦੇ ਦੇ, ਹਾਂ ਵੇ ਕਿੱਡਾ ਸੋਹਣਾ ਯੈਲੋ ਜਿਹਾ।
ਹਾਏ, ਇਹ ਤੇ ਕੱਲੀ ਹੋਵੇ, ਜਿਹਦੇ ਤੇ ਜੰਪਰ ਪਿਆ ਉੱਥੇ ਸੀਪਣਾ ਗਿਆ ਵਾ, ਉਹ ਨਹੀਂ ਆਇਆ ਜੀ ਇੱਥੇ।
ਉਹ ਕੀ ਹੁੰਦਾ ਵਾ?
ਕਮੀਜ਼ ਆ, ਝੱਗਾ।
ਅੱਛਾ, ਤੇ ਦੀਦੀ, ਆਹ ਦੇ ਦੇ, ਆਹ ਪਰਪਲ ਜਿਹਾ ਮੈਨੂੰ ਬੜਾ ਸੋਹਣਾ ਲੱਗਣਾ, ਮੇਰਾ ਰੰਗ ਚਿੱਟਾ ਵਾ ਨਾ, ਮੈਨੂੰ ਆਹ।
ਨਹੀਂ, ਇਹ ਤੇ ਬੜਾ ਹੀ ਖੁੱਲਾ ਜਿਹਾ ਸੈੱਟ ਕਰਾਉਣ ਵਾਲਾ, ਸਾਰਾ ਦੇੜਿਆ ਪਧੇੜਿਆ ਜਿਹਾ ਪਿਆ ਵਾ। ਇਹ ਨਹੀਂ ਇੱਥੇ ਕੋਈ।
ਇੱਧਰ ਮਹਿੰਗੇ ਰੱਖੇ ਤੁਸੀਂ?
ਆਹੋ, ਇੱਧਰ ਵੀ ਮਹਿੰਗੇ ਹੀ ਆ ਸੂਟ ਤੇ ਸਾਰੇ। ਪਤਾ ਕੀ ਆ, ਖਰਾਬ ਹੋਏ ਥੋੜੇ ਥੋੜੇ, ਸਹੀ ਕਰਾਉਣ ਵਾਲੇ ਆ।
ਹਾਏ ਕਿੰਨੇ ਸੋਹਣੇ ਸੂਟ ਆ। ਆਹ ਦੀਦੀ, ਆਹ ਦੇ ਦੋ। ਆਹ ਤਾਂ ਤੁਸੀਂ ਕਦੀ ਪਾਇਆ ਹੀ ਨਹੀਂ, ਮੇਰੇ ਵਾਸਤੇ ਰੱਖਿਆ ਹੈ?
ਨਹੀਂ, ਤੇਰੇ ਵਾਸਤੇ ਕੀ ਰੱਖਣਾ, ਆਹ ਲੈ ਲਾ।
ਦੀਦੀ, ਆਹ ਤਾਂ ਹੌਲਾ ਜਿਹਾ ਸੂਟ ਆ, ਦੀਦੀ ਨੇ ਫੇਰ ਗੁੱਸੇ ਹੋਣਾ, ਉਹਨੇ ਕਹਿਣਾ ਤੂੰ।
ਹੋ ਨੀ ਮੈਂ ਮਰ ਜਾ, ਐਡਾ ਸੋਹਣਾ ਸੂਟ ਹੋਈ ਤੇ ਮੈਂ ਕੰਨ ਨੂੰ ਨਹੀਂ ਲਾਇਆ ਤੇ ਤੈਨੂੰ ਭੈੜਾ ਜਿਹਾ ਲੱਗਣ ਦਿਆ ਵਾ।
ਦੀਦੀ, ਉਹ ਕਢਾਈ, ਦੀਦੀ, ਮੈਨੂੰ ਕਢਾਈ ਵਾਲਾ ਸੂਟ ਦੇ ਦਿੰਦੇ ਤੇ ਵਧੀਆ ਹੋ ਜਾਂਦਾ ਸਗੋਂ।
ਆਈ ਸੂਟ ਤੇ। ਹੋ ਗਰਮੀ ਚ ਕੌਣ ਵਰਕ ਪਾਉਂਦਾ ਵਾ? ਆ ਨਾਰਮਲ ਜਿਹਾ ਤੇ ਜੇ ਮੌਸਮ ਆ, ਵਰਕ ਵਾਲਾ ਸੂਟ ਤੇ ਉਹੀ ਭੈੜਾ ਲੱਗਦਾ ਵਾ। ਆਹ ਸੂਟ ਹੀ ਤੇ ਮੈਂ ਵੀ ਘੜੀ ਪੈਣਾ ਲੰਮੇ ਜਿਹੜਾ ਮੈਨੂੰ ਤਾਂ ਟਾਈਮ ਹੈਗਾ, ਬਸ ਕੁੜੀ ਸਕੂਲੋਂ ਆਉਣ ਵਾਲੀ ਆ ਤੇ ਵੇਖ ਲੈ ਸੂਟ ਜੇ ਪਾਉਣਾ ਹੀ ਤੇ ਆਉਣਾ ਨਹੀਂ ਅਬਲ ਪਾ ਤੂੰ ਲੈਣ ਲੱਗੀ ਆ, ਗੱਲ ਤੇਰੀ ਮਰਜ਼ੀ ਆ।
ਚਲ ਦੀਦੀ, ਲੈ ਜਾਂਦੀ ਮੈਂ, ਸੋਹਣਾ ਲੱਗਣਾ ਸੂਟ।
ਹਾਂ, ਤੇ ਸਾਂਭ ਕੇ ਰੱਖੀ ਚੁੰਨੀ ਚੰਨੀ ਸਾਂਭ ਕੇ, ਦਾਗ ਦੂਗ ਨਾ ਲੱਗ ਜੇ ਕਮੀਜ਼ ਨੂੰ।
ਹਾਂ ਠੀਕ ਹੈ ਦੀਦੀ, ਸਾਂਭ ਕੇ ਰੱਖੂੰਗੀ।
ਹਾਂ।
ਫਿਰ ਮੈਂ ਜਾਂਦੀ ਹਾਂ।
ਚੰਗਾ ਸੋਹਣਾ, ਸਾਂਭ ਕੇ ਰੱਖੀ ਵੇ।
ਠੀਕ ਹੈ।
ਮੈਂ ਤੈਨੂੰ ਦਿੱਤਾ ਹੀ, ਵੇਖ ਲਵੀਂ, ਟਰਾਈ ਮਾਰ ਲਾ ਕਿਵੇਂ ਦਾ ਆਉਂਦਾ, ਆਖੀ ਨਾ ਵੀ ਲੈ ਦਿੱਤਾ ਨਹੀਂ।
ਠੀਕ ਠੀਕ ਹੈ ਦੀਦੀ, ਸਾਂਭ ਕੇ ਰੱਖੂੰਗੀ।
ਹਾਂ, ਚੰਗਾ। ਲੈ ਦੱਸ ਹੈ, ਸੂਟ ਐਡਾ ਵਧੀਆ ਸੂਟ ਦਿੱਤਾ ਹੀ ਅਹੇ ਆ ਚੰਗਾ ਨਹੀਂ, ਨਾਲੇ ਇਹਨੇ ਕਿਹੜਾ ਐਡਾ ਵੀ ਕਰਨਾ ਨਹਾਉਣਾ ਧੋਣਾ, ਤੇ ਮੈਂ ਕਿਹਾ ਚੱਲ ਬਸ ਦੇਣਾ ਹੀ ਆ ਕਿਸੇ ਨੂੰ, ਸੈੱਟ ਨਹੀਂ ਗਾ ਸੂਟ, ਆਪੇ ਕਿਸੇ ਨੂੰ ਦੇ ਦੂੰਗੀ, ਫੜਾ ਦੂੰਗੀ। ਨਾ ਕਿਸੇ ਨੂੰ ਪਤਾ ਦੀ ਉਹ ਉਹਨੇ ਵੇਖ ਕਰ ਮੁੱਕ ਦੀ ਚਲਾਕ ਨਿਕਲੀ, ਆਪੇ ਹੀ ਇਹਨੂੰ ਮੇਰੇ ਲਈ ਤੋਰਤਾ ਜਾਂ ਉਹਦਾ ਸੂਟ ਲਿਆ, ਆਪੇ ਹੀ ਮੈਨੂੰ ਮਨਾ ਨਿਕਲ ਗਿਆ। ਆਪ ਚਾਦਰ ਦੀ ਚਾਦਰ ਰਹਿ ਗਈ ਨਾ, ਆਪ ਤੇ ਦੋਵੇਂ ਬੰਨੀ ਸੂਤ ਰੱਖਦੀ ਹੈ ਤੇ ਦੂਜਿਆਂ ਜਾਣਿਆਂ ਨੂੰ ਇਹ ਕਿੱਧਰ ਦੀਆਂ ਕਿੱਧਰ ਗੱਲਾਂ ਘੁਮਾਉਂਦੀ ਆ। ਚੱਲ ਮਨਾ ਆਪੇ ਜਾਣਨ, ਜਾਣਾ ਜਾਵੇ, ਖੜਨਾ ਖੜਨ ਵਾਲੀ ਉਹ, ਜਾਣ ਵਾਲੀ ਉਹ, ਤੂੰ ਮਨਾ ਕਰ, ਤੂੰ ਐਵੇਂ ਕਿਸੇ ਦੀਆਂ ਗੱਲਾਂ ਚ ਆਉਣਾ।
ਹੋ ਗਈ ਆ ਭੈਣਾ ਤਿਆਰ ਕਿ ਨਹੀਂ ਹੋ ਗਈ?
ਹਾਂਜੀ ਹਾਂਜੀ ਦੀਦੀ, ਆਹ ਕਿੰਨਾ ਸੋਹਣਾ ਸ-
ਹਾਏ ਹਾਏ, ਨੀ ਆਹ ਕੀ ਜਲੂਸ ਕੱਢ ਲਿਆ ਈ।
ਹਾਏ
ਹਾਂ ਹਾਏ, ਨੀ ਆਹ ਪਜਾਮਾ, ਹਾਏ ਹਾਏ, ਨੀ ਸਾਡੇ ਤਾਂ ਇੱਥੇ ਪਜਾਮਾ ਉਹੀ ਨੀ ਪਸੰਦ ਕਰਦੇ ਕੋਈ।
ਦੀਦੀ, ਕਿੰਨਾ ਸੋਹਣਾ ਸੂਟ ਲੱਗਾ ਮੈਨੂੰ।
ਨੀ ਮੇਰਾ ਤਾਂ ਚਾਚੇ ਨੇ ਤੇ ਅਜੇ ਤੱਕ ਮੈਨੂੰ ਕਦੀ ਪਜਾਮੀ ਨਾ ਪਜਾਮਾ ਕੁਛ ਨਹੀਂ ਪਾਉਣ ਦਿੱਤਾ, ਤੇ ਆ ਤੂੰ ਪਜਾਮਾ ਪਾ ਲਿਆ ਈ। ਨਾ ਫੱਬੇ ਨਾ ਰੱਬੇ, ਨੀ ਆ ਤੇ ਲਾਲ ਸੂਟ ਨਾਲੋਂ ਵੀ ਡੰਡ ਲਾ ਲਈ। ਉਹੋ ਜੀ ਪੰਮੋ ਜਿੰਨੇ ਤੈਨੂੰ ਆਹ ਸੂਟ ਦੇ ਦਿੱਤਾ, ਤੈਨੂੰ ਚੁੱਕਣ ਲੱਗੀ ਨੂੰ ਮਾਸਾ ਸ਼ਰਮ ਨਾ ਆਈ? ਕਹਿ ਦਿੰਦੀ ਹੈ ਵੀ ਮੈਂ ਨਹੀਂ ਇਹ ਖੜਨਾ। ਤੈਨੂੰ ਚੁਕਾਉਣ ਵਾਲੀ ਸੂਟ ਉੱਥੇ ਕਹਿ ਹੀ ਦਿੰਦੀ ਵੀ ਮੈਂ ਨਹੀਂ ਆਹ ਸੂਟ ਖੜਨਾ, ਮੈਂ ਨਹੀਂ ਪਾਉਣਾ ਪਜਾਮਾ। ਸਲਵਾਰ ਸੂਟ ਜਨਾਨੀ ਦੀ ਟੌਰ ਹੁੰਦੀ ਆ।
ਦੀਦੀ, ਲੌਂਗ ਸ਼ਰਟ।
ਕਿੱਥੇ ਲੌਂਗ ਵਾ ਪ੍ਰੀਤ, ਤੈਨੂੰ ਕੀ ਹੋਇਆ ਪਿਆ ਵਾ? ਤੂੰ ਅੱਜ ਮੈਨੂੰ ਆ- ਆਪ ਤੇ ਜਾਣਾ ਨਹੀਂ ਆ ਤੇ ਤੂੰ ਮੈਨੂੰ ਵੀ ਰੱਖਣਾ, ਮੇਰੇ ਕੋਲ ਵੀ ਨੀ ਅੱਜ ਜਾਇਆ ਜਾਣਾ। ਉੱਤੋਂ ਦੀ ਉਤਰਾ ਬਾਰਾਂ ਵੱਜ ਗਏ ਆ ਤੇ ਕਿਹੜੇ ਵੇਲੇ ਮੈਂ ਜਾਣਾ ਤੇ ਕਿਹੜੇ ਵੇਲੇ ਮੈਂ ਆਉਣਾ? ਤੂੰ ਨਾ ਏਦਾਂ ਕਰ, ਤੂੰ ਰਹਿਣ ਦੇ, ਮੈਂ ਜਾਵਾਂ, ਠੀਕ ਹੈ? ਮੈਨੂੰ ਕਵੇਲਾ ਹੋਣ ਦਿਆ, ਤੂੰ ਉਹਦਾ ਸੂਟ ਉਹਨੂੰ ਫੜਾਵੀਂ ਬਾਅਦ ਚ।
ਤੇ ਦੀਦੀ, ਤੁਸੀਂ ਮੈਨੂੰ ਪਹਿਲਾਂ ਹੀ ਕਹਿ ਦਿੰਦੇ ਵੀ ਤੈਨੂੰ ਲੈ ਕੇ ਨਹੀਂ ਜਾਣਾ, ਤੇ ਉਦਾਂ ਹੀ ਬਹਾਨੇ ਬਣਾ ਲੈ।
ਫੇਰ ਤੂੰ ਇਸ ਗੱਲ ਤੇ ਨਾ ਆ, ਤੂੰ ਮੇਰਾ ਨਾਂ ਨਾ ਲੈ। ਤੈਨੂੰ ਲੈ ਕੇ ਕਿਉਂ ਨਹੀਂ ਜਾਣਾ? ਕਦੇ ਤੇ ਕੁੱਤਿਆਂ ਵਾਂਗੂ ਭੌਂਕਦੀ ਫਿਰਦੀ ਮੈਂ, ਕਦੀ ਉੱਧਰ ਨੂੰ ਕਦੀ ਇੱਧਰ ਨੂੰ, ਖੜਨ ਵਾਸਤੇ ਹੀ।
ਤੇ ਲੈ ਦੀਦੀ ਕਿਉਂ?
ਹੁਣ ਮੇਰਾ ਥੋੜੇ ਕਸੂਰ ਜੇ ਤੇਰੇ ਕੋਲ ਸੂਟ ਨਹੀਂ ਹੈਗਾ ਤੇ।
ਦੀਦੀ, ਕਿੰਨਾ ਸੋਹਣਾ ਤੇ ਸੂਟ ਲੱਗਣ ਡਿਆ, ਕੀ ਹੋ ਗਿਆ ਸੂਟ ਨੂੰ?
ਨਾ ਨਾ, ਮੈਂ ਨਹੀਂ ਏਦਾਂ ਲੈ ਕੇ ਜਾਣਾ, ਨਾ ਬਿਲਕੁਲ ਨਹੀਂ ਮੈਂ ਏਦਾਂ ਲੈ ਕੇ ਜਾਣਾ। ਜਾਣਾ ਹੀ ਦੱਸ, ਮੈਂ ਨਹੀਂ ਖੜਨਾ। ਆਵੇ ਤੇਰੇ ਕੇ ਹੱਥ ਜੁੜੇ, ਤੂੰ ਰਹਿ, ਮੈਂ ਚੱਲੀ।
ਚੱਲ ਠੀਕ ਹੈ ਦੀਦੀ, ਤੁਸੀਂ ਚੱਲ ਜਾਓ, ਮੇਰੇ ਕੋਲ ਤੇ ਇਹੀ ਚਾਰ ਪੰਜ ਸੂਟ ਆ, ਜੇ ਪਸੰਦ ਆ ਤੇ ਠੀਕ।
ਚਾਰ ਪੰਜ ਨੀ ਕਿਹੜੇ ਚਾਰ ਪੰਜ ਆ? ਤੇਰੇ ਲੀਰਾਂ ਪਤੀਰਾਂ ਨੂੰ ਚਾਰ ਪੰਜ ਸੂਟ ਆਉਣੀ ਆ ਤੂੰ। ਉਦੋਂ ਰਹਿੰਦਾ ਜਲੂਸ ਤੇਰਾ ਉਹਨੇ ਕੱਢ ਦਿੱਤਾ ਤੇ ਹੱਦ ਹੋਈ ਐ। ਮੈਂ ਚੱਲੀ ਆ।
ਉੱਦਾਂ ਹੀ ਇਹਨਾਂ ਦਾ ਮੈਨੂੰ ਨਾ ਖੜਨ ਨੂੰ ਨਹੀਂ ਜੀ ਕਰਨ ਦਿਆ, ਬਹਾਨੇ ਬਣਾਉਣ ਦੇ। ਪਾਗਲ ਤਾਂ ਮੈਂ ਆ ਜਿਹੜੀ ਇਹਨਾਂ ਦੇ ਪਿੱਛੇ ਲੱਗ ਕੇ ਉੱਧਰ ਗਈ, ਨਾਲੇ ਉੱਧਰੋਂ ਵੀ ਬੇਇੱਜ਼ਤੀ ਕਰਾਈ, ਨਾਲੇ ਇਹਨਾਂ ਕੋਲ ਕਰਾਈ। ਆਹੋ, ਪਾਗਲ ਤਾਂ ਮੈਂ ਜਿਹੜੀ ਇਹਨਾਂ ਦੇ ਪਿੱਛੇ ਲੱਗ ਕੇ ਕਦੀ ਉੱਧਰ ਕਦੀ ਇੱਧਰ। ਕਿਸੇ ਦੇ ਪਿੱਛੇ ਲੱਗ ਕੇ ਨਾ ਆਪਣੇ ਆਪ ਨੂੰ ਨਹੀਂ ਬਦਲਣਾ ਚਾਹੀਦਾ। ਮੈਂ ਨਹੀਂ ਆਪਣੇ ਆਪ ਨੂੰ ਬਦਲਣਾ, ਮੈਂ ਜਿੱਦਾਂ ਦੀ ਵੀ ਆ ਨਾ, ਜਿੱਦਾਂ ਦਾ ਵੀ ਲੀੜਾ ਕੱਪੜਾ ਪਾਉਂਦੀ ਸੋਹਣੀ ਲੱਗਦੀ। ਨਾਲੇ ਮੈਂ ਉੱਧਰ ਸੂਟ ਮੰਗ ਕੇ ਲਈ, ਨਾਲੇ ਮੇਰੀ ਬੇਇੱਜ਼ਤੀ ਕੀਤੀ। ਇਹ ਉੱਦਾਂ ਹੀ ਨਹੀਂ ਮੈਨੂੰ ਖੜਨਾ ਚਾਹੁੰਦੇ, ਇਹਦੇ ਮਾਪੇ ਤਕੜੇ ਆ, ਇਹ ਵਧੀਆ ਸੂਟ ਪਾਉਂਦੇ ਆ। ਹੁਣ ਇਹਨਾਂ ਦੇ ਪਿੱਛੇ ਲੱਗ ਕੇ ਹੁਣ ਮੈਂ ਆਪਣਾ ਘਰ ਥੋੜ੍ਹੀ ਖਰਾਬ ਕਰ ਲੈਣਾ। ਅੱਜ ਤੋਂ ਪਤਾ ਲੱਗ ਗਿਆ ਦੀਦੀ ਦਾ ਵੀ ਇੱਦਾਂ ਦੇ ਆ। ਅੱਜ ਤੋਂ ਬਾਅਦ ਮੈਂ ਇਹਨਾਂ ਦੇ ਕਦੀ ਮਗਰ ਨਹੀਂ ਲੱਗੂੰਗੀ। ਮੇਰੇ ਘਰ ਦੇ ਮਾੜੇ ਸੀ, ਮੈਨੂੰ ਚੰਗਾ ਲੀੜਾ ਕੱਪੜਾ ਨਹੀਂ ਦੇ ਸਕੇ। ਅੱਜ ਦੀਦੀ ਨੇ ਬਹੁਤ ਵੱਡਾ ਮੇਰੇ ਨਾਲ ਧੋਖਾ ਕੀਤਾ। ਉਹਨਾਂ ਮੈਨੂੰ ਨਾਲ ਲੈ ਕੇ ਨਹੀਂ ਸੀ ਜਾਣਾ ਔਰ ਮੈਨੂੰ ਝੂਠ ਬੋਲਿਆ। ਪਹਿਲਾਂ ਮੈਨੂੰ ਉੱਧਰ ਭੇਜਤਾ, ਫਿਰ ਮੈਨੂੰ ਨਾ ਕਰਤੀ ਕਿ ਤੈਨੂੰ ਲੈ ਕੇ ਨਹੀਂ ਜਾਣਾ। ਇੱਕ ਸੂਟ ਬਦਲੇ ਇੰਨੇ ਵੀ ਤਾਂ ਨਹੀਂ ਮਾੜੇ ਸੂਟ ਮੈਂ ਪਾਏ ਸੀ, ਬਹੁਤ ਸੋਹਣਾ ਸੂਟ ਦਿੱਤਾ ਦੀਦੀ ਨੇ ਮੈਨੂੰ। ਪਰ ਕੋਈ ਨਾ, ਕਿਸੇ ਵੱਲ ਦੇਖ ਕੇ ਆਪਣੀ ਜ਼ਿੰਦਗੀ ਥੋੜ੍ਹੀ ਹੁਣ ਮੈਂ ਬਰਬਾਦ ਕਰ ਲੈਣੀ ਹੈ। ਇਹਨਾਂ ਨੂੰ ਰੱਬ ਨੇ ਜ਼ਿਆਦਾ ਦੇ ਤਾ, ਇਹਨਾਂ ਦੇ ਦਿਨ ਚੰਗੇ ਆ। ਚੱਲ ਕੋਈ ਨਾ, ਰੱਬ ਸਾਡੇ ਵੀ ਦਿਨ ਬਦਲੂਗਾ। ਸਾਡੇ 'ਤੇ ਵੀ ਇਹ ਦਿਨ ਆਉਣਗੇ ਕਦੇ ਕਿ ਅਸੀਂ ਵੀ ਪੰਜ ਪੰਜ ਹਜ਼ਾਰ ਵਾਲੇ ਸੂਟ ਪਾਵਾਂਗੇ। ਚੱਲ ਕੋਈ ਨਾ। ਬਹੁਤ ਵੱਡਾ ਗਿਲਾ ਹੈ ਰੱਬਾ ਤੇਰੇ ਨਾਲ, ਤੂੰ ਸਾਰੀ ਦੁਨੀਆ ਨੂੰ ਇੱਕੋ ਜਿਹਾ ਕਿਉਂ ਨਹੀਂ ਬਣਾਇਆ? ਸਾਰੀ ਦੁਨੀਆ ਨੂੰ ਇੱਕੋ ਜਿਹਾ ਬਣਾਉਂਦੇ ਤੇ ਅੱਜ ਇੱਦਾਂ ਗੱਲਾਂ ਨਾ ਕਰਾਉਂਦੀ ਮੈਂ ਕਿਸੇ ਕੋਲੋਂ। ਕਦੇ ਉਹਨਾਂ ਵੀ ਮੈਨੂੰ ਬਹੁਤ ਗੱਲਾਂ ਕੀਤੀਆਂ, ਬਹੁਤ ਮਨ 'ਤੇ ਲੱਗੀ, ਪਰ ਫਿਰ ਵੀ ਆਖਿਆ ਚੱਲ ਕੋਈ ਨਾ ਮਨਾ, ਛੱਡ ਪਰੇ। ਤੇ ਆਣ ਕੇ ਦੀਦੀ ਨੇ ਵੀ ਮੇਰੀ ਬਹੁਤ ਬੇਇੱਜ਼ਤੀ ਕੀਤੀ। ਚੱਲ ਮੂੰਹ 'ਤੇ ਮੈਂ ਚੰਗੀ ਸੀ।